ਉਹ ਸੁੰਗੜ ਕੇ ਬੈਠੀ ਸੀ ਤੇ ਅੰਦਰੋਂ ਹੀ ਅੰਦਰ ਬਹੁਤ ਡਰ ਰਹੀ ਸੀ। ਤਿੰਨ ਲਾਵਾਂ ਹੋ ਗਈਆਂ ਸੀ ਤੇ ਚੌਥੀ ਲਾਂਵ ਬਾਬਾ ਜੀ ਪੜ੍ਹ ਰਹੇ ਸੀ ਤਾਂ ਪਿੱਛੋਂ ਹੀ ਰੌਲਾ ਪੈਣ ਲੱਗ ਪਿਆ, ਛੇਤੀ-ਛੇਤੀ ਕੋਈ ਪਾਣੀ ਲੈ ਕੇ ਆਓ, ਗੱਡੀ ਕੱਢੋ, ਡਾਕਟਰ ਨੂੰ ਬੁਲਾਓ, ਦੌਰਾ ਲੱਗਦਾ। ਇਹ ਸ਼ਬਦ ਸੁਣਦਿਆਂ ਹੀ ਉਸ ਦੀਆਂ ਅੱਖਾਂ ਵਿੱਚ ਆਪਣੀ ਮਾਂ ਦਾ ਚਿਹਰਾ ਆ ਗਿਆ ਸੀ। ਪਿੱਛੇ ਮੁੜ ਕੇ ਵੀ ਨਹੀਂ ਵੇਖ ਸਕਦੀ ਸੀ। ਸ਼ਾਇਦ ਉਸ ਦਾ ਭਰਾ ਮਾਂ ਨੂੰ ਡਾਕਟਰ ਦੇ ਕੋਲ ਲੈ ਗਿਆ ਹੋਣਾ ਅਤੇ ਫੜ ਕੇ ਤੋਰਦੇ ਮਾਮੇ ਦੇ ਮੁੰਡੇ ਨੇ ਉਸ ਦੇ ਕੰਨ ਵਿੱਚ ਹੌਲੀ ਦੇਣੀ ਕਿਹਾ, ਭੈਣੇ ਠੀਕ ਆ ਤਾਈ ਜੀ, ਮਾੜਾ ਜਿਹਾ ਚੱਕਰ ਆਇਆ ਅਤੇ ਪਿਛਲੇ ਕਮਰੇ ਵਿੱਚ ਪੈ ਗਏ ਨੇ, ਤੁਸੀਂ ਬਿਲਕੁਲ ਵੀ ਫਿਕਰ ਨਾ ਕਰੋ, ਮੰਮੀ ਕੋਲ ਨੇ ਉਹਨਾਂ ਦੇ, ਕੋਈ ਚਿੰਤਾ ਦੀ ਗੱਲ ਨਹੀਂ। ਮੱਥੇ 'ਤੇ ਤਰੇਲੀਆਂ ਆ ਗਈਆਂ ਸੀ। ਉਸ ਨੇ ਉਸ ਦੀ ਕੰਬਦੀ ਹੋਈ ਚੌਥੀ ਲਾਮ ਲਿੱਤੀ। ਉਹ ਬਹੁਤ ਬੁਰੀ ਤਰ੍ਹਾਂ ਰੋ ਰਹੀ ਸੀ ਤੇ ਉਸ ਦਾ ਰੋਣਾ ਕਿਸੇ ਨੂੰ ਦਿਸ ਨਹੀਂ ਰਿਹਾ ਸੀ। ਲਾਵਾਂ ਲੈ ਕੇ ਸ਼ਗਨ ਦੀ ਰਸਮ ਕਰਕੇ ਬਰਾਤ ਰੋਟੀ ਖਾਣ ਲੱਗ ਪਈ। ਦਿਲ ਵਿੱਚ ਸੋਚ ਰਹੀ ਸੀ ਕਿ ਮਾਂ ਸ਼ਗਨ ਕਰਨ ਹੀ ਨਹੀਂ ਆਈ, ਕਿਤੇ ਜ਼ਿਆਦਾ ਬਿਮਾਰ ਨਾ ਹੋ ਗਈ ਹੋਵੇ। ਰਸਮਾਂ ਤੋਂ ਬਾਅਦ ਉਹ ਆਪਣੀ ਵਿਚੋਲਣ ਨਾਲ ਪਿਛਲੇ ਕਮਰੇ ਦੇ ਵਿੱਚ ਮਾਂ ਨੂੰ ਵੇਖਣ ਲਈ ਚਲੀ ਗਈ ਅਤੇ ਵਿਚੋਲਣ ਬਾਹਰ ਖੜ੍ਹ ਗਈ। ਉੱਥੇ ਮਾਂ ਨਹੀਂ ਸੀ, ਉੱਥੇ ਉਸ ਦੀ ਤਾਈ ਤੇ ਉਸ ਦਾ ਪਿਓ ਆਪਸ ਵਿੱਚ ਗੱਲਾਂ ਕਰ ਰਹੇ ਸੀ। ਉਸ ਨੇ ਘੁੰਡ ਚੁੱਕ ਕੇ ਆਪਣੇ ਪਿਓ ਦਾ ਰੋਣ ਹੱਖਾ ਚਿਹਰਾ ਵੇਖਿਆ ਤੇ ਪੁੱਛਿਆ, ਮਾਂ ਕਿੱਥੇ ਆ? ਮੈਨੂੰ ਬੇਬੇ ਠੀਕ ਨਹੀਂ ਲੱਗਦੀ। ਉਸ ਦੀ ਤਾਈ ਨੇ ਗੱਲ੍ਹ ਅੱਗੇ ਵਗਦੇ ਹੋਏ ਕਿਹਾ ਅਤੇ ਉਸ ਨੂੰ ਬੁੱਕਲ ਵਿੱਚ ਲੈਂਦੇ ਕਿਹਾ, ਹਸਪਤਾਲ ਆ, ਠੀਕ ਹੋ ਜੂਗੀ। ਤੂੰ ਸ਼ਗਨਾਂ ਦੇ ਦਿਨ ਸੁੱਖੀ-ਸਾਂਦੀ ਰੋ ਕੇ ਨਾ ਜਾਈਂ, ਅਸੀਂ ਹੈਗੇ ਆਂ ਸਾਰੇ। ਇੱਥੇ ਹੀ ਉਸ ਦੀ ਭੁੱਬ ਨਿਕਲ ਗਈ ਸੀ। ਤਾਈ ਰੋਵਾਂ ਕਿਵੇਂ ਨਾ, ਮਾਂ ਏ, ਉਸ ਤੋਂ ਬਿਨਾਂ ਮੈਂ ਕਿਵੇਂ ਤੁਰ ਜਾਂ ਸਹੁਰੇ? ਜਦੋਂ ਠੀਕ ਹੋ ਕੇ ਘਰ ਆ ਜੂਗੀ, ਮੈਂ ਵੀ ਉਦੋਂ ਹੀ ਸਹੁਰੇ ਜਾਊਂ। ਤਾਈ ਨੇ ਬਾਪੂ ਵੱਲ ਵੇਖਦੇ ਕਿਹਾ, ਜਿੱਦ ਨਾ ਕਰ, ਪਿਓ ਵੱਲ ਵੇਖ। ਅੱਖਾਂ ਭਰ ਕੇ ਡੋਲਦੇ ਹੋਏ ਕਿਹਾ, ਤਾਈ ਮਾਂ ਬਿਨਾਂ ਕਿਵੇਂ ਡੋਲੇ ਵਿੱਚ ਬਹਿ ਸਕਦੀ ਹਾਂ? ਤੁਸੀਂ ਮੇਰੀ ਗੱਲ ਕਿਉਂ ਨਹੀਂ ਸਮਝਦੇ? ਮੇਰੇ ਤੋਂ ਨਹੀਂ ਹੋਣਾ। ਇੰਨੇ ਨੂੰ ਉਸ ਦਾ ਦੂਜਾ ਭਰਾ ਆਇਆ ਤੇ ਬਾਪੂ ਨੂੰ ਆਣ ਕੇ ਕਹਿੰਦਾ ਹੋਇਆ, ਪੈਸਿਆਂ ਦਾ ਇੰਤਜ਼ਾਮ ਕਰ ਬਾਪੂ। ਆਬੜ ਵਾਹੇ ਕਦੇ ਭਰਾ, ਕਦੇ ਭੂਆ ਤੇ ਕਦੇ ਬਾਪੂ ਦੇ ਮੂੰਹ ਵੱਲ ਵੇਖਦੀ ਉਸ ਨੇ ਪਰਸ ਵਾਲੇ ਸਾਰੇ ਪੈਸੇ ਆਪਣੇ ਪਿਓ ਨੂੰ ਦਿੰਦੇ ਕਿਹਾ, ਬਾਪੂ ਇਹ ਵਰਤ ਲਾ, ਪਰ ਮਾਂ ਨੂੰ ਬਚਾ ਲਾ ਬਾਪੂ। ਉੱਥੇ ਖੜ੍ਹੇ ਦੀਆਂ ਸਭ ਦੀਆਂ ਅੱਖਾਂ ਦੇ ਵਿੱਚ ਤਿਪ-ਤਿਪ ਕਰਕੇ ਹੰਝੂ ਆ ਗਏ ਸੀ। ਬਾਪੂ ਨੇ ਉਸ ਦੇ ਸਿਰ 'ਤੇ ਹੱਥ ਰੱਖਦਿਆਂ ਕਿਹਾ, ਧੀਆਂ ਨੂੰ ਦੇਣਾ ਹੁੰਦਾ, ਲੈਣਾ ਨਹੀਂ ਹੁੰਦਾ। ਤੇ ਨਾਲੇ ਪੁੱਤ ਤੇਰੇ ਸ਼ਗਨਾਂ ਦੇ ਪੈਸੇ ਮੈਂ ਕਿਵੇਂ ਰੱਖ ਲਾਂ? ਉਹ ਕਹਿੰਦੀ, ਕਰਜ਼ ਸਮਝ ਕੇ ਰੱਖ ਲਾ ਬਾਪੂ, ਮਾਂ ਜ਼ਰੂਰੀ ਆ, ਉਸ ਨੂੰ ਬਚਾ ਲਾ ਮਾਂ ਨੂੰ। ਇੰਨੇ ਨੂੰ ਵਿਚੋਲਣ ਆ ਗਈ ਤੇ ਕਹਿਣ ਲੱਗੀ, ਚਲੋ ਭਾਈ ਤੋਰੀਏ ਕੁੜੀ ਨੂੰ। ਤਾਈ ਨੇ ਝੱਟ ਦੇਣੇ ਹਾਮੀ ਭਰ ਦਿੱਤੀ ਸੀ, ਜਿਵੇਂ ਸਾਰੇ ਕਿਸੇ ਅਣਹੋਣੀ ਤੋਂ ਡਰਦੇ ਹੋਣ ਕਿ ਕੁੜੀ ਸੁੱਖੀ-ਸਾਂਦੀ ਵਿਦਾ ਹੋ ਜਾਵੇ। ਉਸ ਨੇ ਤਾਈ ਨੂੰ ਕਿਹਾ, ਤਾਈ ਆਹ ਚੁੰਨੀ ਪਰਸ 'ਚ ਪਾ ਦੇ ਤੇ ਪੈਸੇ ਕੱਢ ਕੇ ਰੱਖ ਲੈ ਤੇ ਬਾਪੂ ਨੂੰ ਦੇ ਦੇ।
ਤਾਈ ਨੇ ਉਵੇਂ ਹੀ ਕੀਤਾ। ਡੋਲੀ ਤੁਰ ਗਈ ਸੀ ਤੇ ਸਾਰੇ ਰਸਤੇ ਉਹ ਪਰਸ ਸੀਨੇ ਨਾਲ ਲਾ ਕੇ ਬੈਠੀ ਰਹੀ, ਜਿਵੇਂ ਮਾਂ ਨੂੰ ਗਲਵੱਕੜੀ ਪਾਈ ਹੋਵੇ। ਸਾਰੇ ਰਾਹ ਰੋਂਦੀ ਰਹੀ, ਡਰਦੀ ਰਹੀ ਤੇ ਕਦੇ ਭੁੱਬ ਨਿਕਲਦੀ ਤਾਂ ਨਾਲ ਬੈਠੀ ਵਿਚੋਲਣ ਹੁੱਝ ਮਾਰ ਦਿੰਦੀ। ਸਹੁਰੇ ਘਰ ਪੁੱਜੀ, ਰਸਮੋ-ਰਿਵਾਜ ਹੋਏ। ਮੂੰਹ ਜੁਠਾਉਣ ਵਾਲੇ ਖੁਆਏ ਗਏ ਲੱਡੂ ਵੀ ਉਸ ਨੂੰ ਫਿੱਕੇ ਲੱਗ ਰਹੇ ਸੀ। ਮਾਂ ਬਗੈਰ ਕਿੰਨੇ ਚਾਅ ਠੰਡੇ ਪੈ ਗਏ ਸਨ ਉਸ ਦੇ। ਪਿੰਡ ਦੀਆਂ ਬੁੜ੍ਹੀਆਂ ਮੂੰਹ ਵਿਖਾਈ ਕਰਨ ਲੱਗੀਆਂ, ਘੁੰਡ ਚੁੱਕਦੀਆਂ ਤੇ ਫਿਰ ਮੂੰਹ ਜੋੜ-ਜੋੜ ਕੇ ਗੱਲਾਂ ਕਰਦੀਆਂ ਕਿ ਪੇਕਿਆਂ ਦਾ ਬਾਹਲਾ ਹੀ ਮੋਹ ਕਰਦੀ ਆ, ਰੋ-ਰੋ ਕੇ ਅੱਖਾਂ ਸੁਜਾਈ ਬੈਠੀ ਆ। ਦੱਸੋ ਭਲਾ, ਵਿਦਾ ਤਾਂ ਹੋਣਾ ਹੀ ਹੁੰਦਾ। ਸੂਰਤ ਮਾਂ ਵਿੱਚ ਸੀ ਤਾਂ ਬੁੜ੍ਹੀਆਂ ਨੱਚਣ ਲੱਗੀਆਂ, ਬੋਲੀਆਂ ਪਾਉਣ ਲੱਗੀਆਂ, ਪਰ ਉਸ ਦਾ ਬਿਲਕੁਲ ਵੀ ਦਿਲ ਨਹੀਂ ਕਰ ਰਿਹਾ ਸੀ। ਮਾੜਾ ਜਿਹਾ ਸ਼ਗਨ ਕਰਕੇ ਵਿਚੋਲਣ ਨੂੰ ਕਹਿ ਕੇ ਕਮਰੇ ਵਿੱਚ ਚਲੀ ਗਈ। ਉਸ ਦੇ ਪਿੱਛੇ ਹੀ ਉਸ ਦਾ ਘਰ ਵਾਲਾ ਵੀ ਆ ਗਿਆ ਤੇ ਕਹਿਣ ਲੱਗਾ, ਛੇਤੀ ਕਰ, ਤਿਆਰ ਹੋ ਜਾ, ਲਹਿੰਗਾ ਬਦਲ ਲੈ। ਮੈਂ ਤੁਹਾਨੂੰ ਤੁਹਾਡੇ ਪਿੰਡ ਛੱਡ ਆਉਣਾ, ਤੁਹਾਨੂੰ ਤੁਹਾਡੇ ਪਿੰਡ ਛੱਡ ਆਉਣਾ। ਉਸ ਨੇ ਘੁੰਡ ਬਿਨਾਂ ਉੱਪਰ ਕੀਤੇ ਕਿਹਾ, ਸਾਡੇ ਉੱਧਰ ਅਪਸ਼ਗਨ ਸਮਝਦੇ ਆ ਮੁੜ ਕੇ ਜਾਣਾ। ਉਹ ਕਹਿੰਦਾ ਕਿ ਮਾਂ ਬਿਮਾਰ ਆ ਤੇਰੀ, ਨਿੱਕੇ ਭੈਣ ਭਰਾਵਾਂ ਨੂੰ ਤੇਰੀ ਲੋੜ ਆ। ਇੱਧਰ ਮਾਂ ਨੂੰ ਮੈਂ ਪੁੱਛ ਲਿਆ, ਕੋਈ ਚਿੰਤਾ ਵਾਲੀ ਗੱਲ ਨਹੀਂ। ਉਹ ਬਿਨਾਂ ਕਹੇ ਸੁਣੇ ਉਸ ਨੂੰ ਮਰੂਤੀ ਕਾਰ ਦੇ ਵਿੱਚ ਬਿਠਾ ਕੇ ਸਹੁਰੇ ਛੱਡਣ ਤੁਰ ਪਿਆ ਸੀ। ਉੱਥੇ ਪੁੱਜੇ ਤਾਂ ਸਾਰਾ ਮੇਲ ਹੈਰਾਨ ਰਹਿ ਗਿਆ ਸੀ। ਸਾਰੇ ਘਰ ਦੇ ਹੈਰਾਨ ਰਹਿ ਗਏ। ਉਸ ਦੇ ਪਿਓ ਨੇ ਪਰੇਸ਼ਾਨ ਹੋ ਕੇ ਪੁੱਛਿਆ, ਪੁੱਤ, ਮੁੜ ਕਾਹਤੋਂ ਆਏ? ਕੋਈ ਗਲਤੀ ਹੋ ਗਈ ਸਾਡੇ ਤੋਂ? ਉਹਨੇ ਉਸ ਦੇ ਬਾਪੂ ਦਾ ਹੱਥ ਫੜਦੇ ਹੋਏ ਕਿਹਾ ਕਿ ਮੰਮੀ ਓਨੇ ਦਿਨ ਇੱਥੇ ਹੀ ਰਹੂਗੀ ਬਾਪੂ ਜੀ, ਜਿੰਨੇ ਦਿਨ ਮਾਂ ਠੀਕ ਹੋ ਕੇ ਘਰ ਨਹੀਂ ਆਉਂਦੀ। ਜਦ ਸਭ ਕੁਝ ਠੀਕ ਹੋ ਜਾਊਗਾ, ਮੈਂ ਆਪੇ ਆ ਕੇ ਇਸ ਨੂੰ ਲੈ ਜਾਊਂਗਾ। ਇਸ ਵਕਤ ਤੁਹਾਨੂੰ ਇਸ ਦੀ ਲੋੜ ਹੈ ਤੇ ਇਸ ਨੂੰ ਤੁਹਾਡੀ। ਜਮਾਈ ਦੇ ਮੂੰਹੋਂ ਇਹ ਗੱਲਾਂ ਸੁਣ ਕੇ ਉਸ ਦਾ ਪਿਓ ਆਪਣੇ ਜਵਾਈ ਦੇ ਪੈਰੀਂ ਡਿੱਗ ਗਿਆ ਤੇ ਇੰਨਾ ਸਿਆਣਾ ਪੁੱਤ ਮਿਲਿਆ। ਮੈਂ ਤਾਂ ਭਲਾ ਹੀ ਕੋਈ ਦਾਨ ਕੀਤੇ ਹੋਣੇ। ਕੀ ਕਹੀਏ ਪੁੱਤ। ਹੁਣ ਬਾਪੂ ਜੀ ਦੇ ਬਰੋਬਰ ਜ਼ਮੀਨ ਦੇ ਥੱਲੇ ਬੈਠ ਗਿਆ ਤੇ ਕਹਿਣ ਲੱਗਾ, ਪੁੱਤ ਵੀ ਕਹਿੰਦੇ ਹੋ ਤੇ ਹੁਣ ਆਪਣੇ ਇਸ ਪੁੱਤ ਨੂੰ ਆਪਣਾ ਸਮਝ ਕੇ ਹਰ ਗੱਲ ਦੱਸਿਓ। ਉਹ ਬਿਨਾਂ ਕੁਝ ਹੋਰ ਬੋਲੇ ਉੱਥੋਂ ਵਿਦਾ ਹੋ ਕੇ ਵਾਪਸ ਚਲਾ ਗਿਆ ਸੀ ਅਤੇ ਉਹ ਚੂੜਾ ਪਾਈ ਖੜ੍ਹੀ ਮਾਂ ਬਾਰੇ ਸੋਚ ਰਹੀ ਸੀ ਕਿ ਮਾਂ ਨੇ ਕਿੰਨੀ ਖੁਸ਼ ਹੋਣਾ ਸੀ ਜਦੋਂ ਆਪਣੇ ਇੰਨੇ ਚੰਗੇ ਜਵਾਈ ਨੂੰ ਵੇਖਦੀ। ਇੰਨੇ ਨੂੰ ਤਾਈ ਕਹਿਣ ਲੱਗੀ, ਚੱਲ ਕੁੜੀਏ, ਆਪਾਂ ਹਸਪਤਾਲ ਚੱਲੀਏ, ਤੇਰਾ ਭਰਾ ਉੱਥੇ ਇਕੱਲਾ ਬੈਠਾ ਕੰਬੀ ਜਾਂਦਾ ਹੋਣਾ। ਹਸਪਤਾਲ ਜਾਂਦੇ ਹੀ ਪਤਾ ਲੱਗਿਆ ਕਿ ਮਾਂ ਆਈ ਸੀ ਯੂ ਵਿੱਚ ਹਾਲੇ ਤੱਕ ਬੋਲੀ ਨਹੀਂ, ਬੇਸੁਰਤ ਹੀ ਪਈ ਸੀ। ਭੈਣ ਭਰਾ ਨੂੰ ਵੇਖ ਕੇ ਭੱਜ ਕੇ ਗਲ ਲਾ ਕੇ ਰੋਣ ਲੱਗ ਪਏ। ਚੰਗਾ ਹੋਇਆ ਭੈਣੇ ਤੂੰ ਆ ਗਈ, ਤੇਰੇ ਤੁਰਨ ਮਗਰੋਂ। ਆਪਣੇ ਭਰਾ ਦੀ ਇਹ ਗੱਲ ਸੁਣ ਕੇ ਉੱਚੀ ਉੱਚੀ ਰੋਣ ਲੱਗ ਪਈ ਸੀ। ਦੋਵੇਂ ਭੈਣ ਭਰਾ ਇੱਕ ਦੂਜੇ ਨੂੰ ਹੌਸਲਾ ਦਿੰਦੇ।
ਅਤੇ ਆਪਣੀ ਮਾਂ ਦੇ ਠੀਕ ਹੋਣ ਦਾ ਇੰਤਜ਼ਾਰ ਕਰਨ ਲੱਗੇ ਸੀ। ਹਸਪਤਾਲ ਵਿੱਚ ਰਹਿੰਦਿਆਂ ਮਾਂ ਦੇ ਬਿਨਾਂ ਅਤੇ ਮਾਂ ਦੇ ਫਿਕਰਾਂ ਵਿੱਚ ਸੁੱਧ-ਬੁੱਧ ਭੁੱਲ ਚੁੱਕੀ ਸੀ। ਉਹ ਡਾਕਟਰ ਕੁਝ ਨਾ ਦੱਸਦੇ ਕਿ ਮਾਂ ਨੂੰ ਕੀ ਹੋਇਆ। ਤਾਈ ਨੇ ਸਾਡਾ ਬਹੁਤ ਡੰਗ ਸਾਰਿਆ ਸੀ ਅਤੇ ਹਸਪਤਾਲ ਵਿੱਚ ਜੇ ਕੋਈ ਮੇਰਾ ਚੂੜਾ ਵੇਖਦਾ ਤਾਂ ਪੁੱਛਦਾ ਕਿ ਹੁਣੇ ਵਿਆਹ ਹੋਇਆ ਲੱਗਦਾ, ਤਾਂ ਮੇਰਾ ਰੋਣਾ ਹੀ ਨਿਕਲ ਜਾਂਦਾ। ਤਾਈ ਮੇਰੀ ਅੱਗੋਂ ਸਾਰੀ ਕਹਾਣੀ ਸੁਣਾ ਦਿੰਦੀ, ਜਿਵੇਂ ਉਹ ਵੀ ਕਿਸੇ ਦੇ ਕੋਲ ਢਿੱਡ ਫਰੋਲਣ ਨੂੰ ਤਿਆਰ ਬੈਠੀ ਹੋਵੇ। ਅਤੇ ਮਾਂ ਦੇ ਫਿਕਰਾਂ ਨਾਲ ਭਰਿਆ ਪਿਆ ਸੀ। ਭੁੱਖ ਪਿਆਸ ਦਾ ਕੋਈ ਅਹਿਸਾਸ ਨਹੀਂ ਸੀ। ਪੱਚੀ ਦਿਨਾਂ ਬਾਅਦ ਮਾਂ ਨੂੰ ਹਸਪਤਾਲੋਂ ਛੁੱਟੀ ਮਿਲ ਗਈ ਸੀ ਅਤੇ ਮਾਂ ਦੇ ਚਿਹਰੇ 'ਤੇ ਇੱਕ ਰੌਣਕ ਸੀ, ਪਰ ਸਰੀਰ ਬਹੁਤ ਕਮਜ਼ੋਰ ਹੋ ਚੁੱਕਾ ਸੀ। ਘਰ ਆਉਣ ਤੋਂ ਬਾਅਦ ਮਾਂ ਰਸਤੇ ਵਿੱਚ ਮੇਰੇ ਹੱਥ ਨੂੰ ਘੁੱਟ ਕੇ ਫੜੀ ਬੈਠੀ ਰਹੀ। ਮੇਰੇ ਚਿਹਰੇ 'ਤੇ ਇੱਕ ਮੁਸਕਰਾਹਟ ਸੀ, ਕਿਉਂਕਿ ਮੇਰੀ ਮਾਂ ਮੇਰੇ ਨਾਲ ਸੀ। ਸੱਤ ਦਿਨ ਮੈਂ ਮਾਂ ਕੋਲ ਰਹਿਣ ਮਗਰੋਂ ਤਾਈ ਕਹਿਣ ਲੱਗੀ, ਹੁਣ ਕੁੜੀ ਨੂੰ ਸਹੁਰੇ ਛੱਡ ਆਈਏ। ਐਤਵਾਰ ਨੂੰ ਮੈਂ ਤਿਆਰ ਹੋ ਗਈ ਸੀ। ਮਾਂ ਕੋਲ ਜਾ ਕੇ ਕਿਹਾ, ਚੰਗਾ ਮਾਂ, ਮੈਂ ਛੇਤੀ ਗੇੜਾ ਮਾਰੂੰਗੀ, ਤੁਸੀਂ ਆਪਣਾ ਖਿਆਲ ਰੱਖਿਓ। ਮਾਂ ਨੇ ਆਪਣੇ ਹੱਥ ਵਿੱਚ ਪਾਈ ਛਾਂਪ ਮੱਲੋ-ਮੱਲੀ ਮੇਰੀ ਉਂਗਲ ਵਿੱਚ ਪਾ ਦਿੱਤੀ ਅਤੇ ਉਸਨੇ ਕਿਹਾ ਕਿ ਤੇਰੇ ਲਈ ਪਿਆਰ ਹੈ, ਤੰਦਰੁਸਤ ਹੁੰਦੀ ਤਾਂ ਸੰਦੂਕ ਵਿੱਚੋਂ ਕੁਝ ਹੋਰ ਵੀ ਕੱਢ ਕੇ ਦਿੰਦੀ। ਇੱਕ ਸੋਨੇ ਦੇ ਬਟਨ ਪਏ ਆ, ਤੂੰ ਲੈ ਜਾਵੀਂ, ਸੂਟ ਸਵਾ ਕੇ ਉਸ 'ਤੇ ਲਾ ਲਵੀਂ, ਤੇਰੇ ਵਾਸਤੇ ਸਾਂਭੇ ਹੋਏ ਆ। ਚੱਲ ਅਗਲੀ ਵਾਰ ਸਹੀ। ਮੈਂ ਬੇਬੇ ਦਾ ਮੱਥਾ ਚੁੰਮਿਆ ਤੇ ਫਟਾਫਟ ਉਸ ਦੇ ਕਮਰੇ ਵਿੱਚੋਂ ਬਾਹਰ ਆ ਗਈ ਕਿ ਕਿਧਰੇ ਮੇਰਾ ਰੋਣਾ ਹੀ ਨਾ ਨਿਕਲ ਜਾਵੇ ਅਤੇ ਬਾਪੂ ਤੇ ਭਰਾ ਮੈਨੂੰ ਸਹੁਰੇ ਛੱਡ ਆਏ ਸੀ। ਸਹੁਰੇ ਘਰ ਸਭ ਨੇ ਬੜਾ ਲਾਡ ਪਿਆਰ ਕੀਤਾ। ਬਹੁਤ ਹੀ ਵਧੀਆ ਪਰਿਵਾਰ ਸੀ। ਉਹਨਾਂ ਦੇ ਚੰਗੇ ਵਿਵਹਾਰ ਕਰਕੇ ਮੇਰਾ ਉੱਥੇ ਦਿਲ ਲੱਗਣ ਲੱਗ ਪਿਆ ਸੀ। ਸੱਸ ਤਾਂ ਪੁੱਤ-ਪੁੱਤ ਕਰਕੇ ਹਮੇਸ਼ਾ ਗੱਲ ਕਰਦੀ। ਮੈਨੂੰ ਵੀ ਲੱਗਦਾ ਸੀ ਕਿ ਇੱਕ ਮਾਂ ਛੱਡ ਕੇ ਆਈ ਹਾਂ ਤੇ ਦੂਜੀ ਮਾਂ ਮੈਨੂੰ ਮਿਲ ਗਈ। ਤਾਈ ਨੇ ਆਪਣੀ ਭੈਣ ਦੀ ਕੁੜੀ ਦਾ ਰਿਸ਼ਤਾ ਮੇਰੇ ਭਰਾ ਨੂੰ ਕਰਵਾ ਦਿੱਤਾ ਅਤੇ ਵਿਆਹ ਵਾਲੇ ਦਿਨ ਜਦ ਡੋਲੀ ਘਰ ਆਈ, ਮਾਂ ਨੇ ਪਾਣੀ ਵਾਰਨਾ ਸੀ। ਮੈਨੂੰ ਮਾਂ ਕਿਧਰੇ ਨਾ ਦਿਖੀ। ਜਦੋਂ ਵੇਖਿਆ ਤਾਂ ਬੇਹੋਸ਼ ਸੀ। ਰੱਬ ਨੂੰ ਕਿਹਾ, ਕੀ ਕਰਤਾ ਰੱਬਾ, ਸਾਡੇ ਨਾਲ ਨਵੀਂ ਵਿਆਹੀ ਕਦੇ ਮੈਨੂੰ ਚੁੱਪ ਕਰਾਉਂਦੀ ਤੇ ਕਦੇ ਵੀਰੇ ਨੂੰ। ਉਹ ਵਿਚਾਰੀ ਫੇਰ ਉਸ ਮੇਰੇ ਵਾਲੀ ਥਾਂ ਖੜ੍ਹੀ ਸੀ, ਜਿਵੇਂ ਮੇਰੇ ਵਿਆਹ 'ਤੇ ਮੇਰੇ ਨਾਲ ਹੋਇਆ ਸੀ। ਮਾਂ ਤੋਂ ਬਾਅਦ ਮਹੀਨਾ ਮੈਂ ਫੇਰ ਪੇਕੇ ਰਹੀ ਅਤੇ ਫੇਰ ਉਸ ਤੋਂ ਬਾਅਦ ਸਹੁਰੇ ਚਲੀ ਗਈ। ਮੇਰਾ ਹੁਣ ਉੱਥੇ ਦਿਲ ਨਹੀਂ ਸੀ ਲੱਗਦਾ। ਕੋਈ ਹੱਸਦਾ ਤਾਂ ਮੈਨੂੰ ਵਿਉ ਵਰਗਾ ਲੱਗਦਾ। ਮੈਂ ਪਰਿਵਾਰ ਵਿੱਚ ਨਾ ਜ਼ਿਆਦਾ ਬੈਠਦੀ ਸੀ ਤੇ ਨਾ ਹੀ ਗੱਲ ਕਰਦੀ ਸੀ। ਮੇਰਾ ਸੁਭਾਅ ਉਖੜਿਆ ਉਖੜਿਆ ਰਹਿੰਦਾ। ਮੈਂ ਆਪਣੇ ਹਮਸਫਰ ਨਾਲ ਗੱਲ ਸ਼ੇਅਰ ਕਰਦੀ ਕਿ ਮੇਰੇ ਦਿਮਾਗ ਵਿੱਚ ਆਤਮ ਹੱਤਿਆ ਕਰਨ ਬਾਰੇ ਵਿਚਾਰ ਆਉਂਦੇ ਨੇ। ਮਾਂ ਤੋਂ ਬਾਅਦ ਇੱਦਾਂ ਲੱਗਦਾ ਕਿ ਜਿੱਦਾਂ ਦੁਨੀਆ ਹੀ ਖਤਮ ਹੋ ਗਈ ਹੋਵੇ, ਜ਼ਿੰਦਗੀ ਦਾ ਕੋਈ ਮਤਲਬ ਹੀ ਨਾ ਰਿਹਾ ਹੋਵੇ। ਪਰ ਉਹ ਮੈਨੂੰ ਬਥੇਰਾ ਸਮਝਾਉਂਦੇ। ਆਖਰ ਇੱਕ ਦਿਨ ਉਹਨਾਂ ਨੇ ਮੇਰੀ ਸਹਿਮਤੀ ਨਾਲ ਇਹ ਫੈਸਲਾ ਲਿੱਤਾ ਕਿ ਹੁਣ ਆਪਾਂ ਬੱਚਾ ਕਰਦੇ ਹਾਂ, ਸ਼ਾਇਦ ਮੇਰਾ ਮਨ ਠੀਕ ਹੋ ਜਾਵੇ। ਸਾਲ ਬਾਅਦ ਮੇਰੇ ਘਰ ਧੀ ਨੇ ਜਨਮ ਲਿਆ ਸੀ। ਜਮਾਂ ਮਾਂ ਵਰਗਾ ਮਹਾਂਦਰਾ। ਪਹਿਲੀ ਵਾਰੀ ਜ਼ਿੰਦਗੀ 'ਚ ਇੰਨੀ ਖੁਸ਼ੀ ਹੋ ਰਹੀ ਸੀ ਕਿ ਮੈਂ ਦੱਸ ਨਹੀਂ ਸਕਦੀ। ਮੈਂ ਆਪਣੀ ਧੀ ਨੂੰ ਬਾਰ-ਬਾਰ ਚੁੰਮ ਰਹੀ ਸੀ। ਧੀ ਦੇ ਆਉਣ ਤੋਂ ਬਾਅਦ ਮੇਰਾ ਸੁਭਾਅ ਬਦਲਣ ਲੱਗਿਆ ਸੀ। ਮੈਨੂੰ ਸਹੁਰੇ ਪਰਿਵਾਰ ਦੇ ਵਿੱਚ ਸਾਰੇ ਹੀ ਪਿਆਰ ਕਰਦੇ ਤੇ ਮੈਂ ਹੁਣ ਬਹੁਤ ਖੁਸ਼ ਸੀ। ਭਾਵੇਂ ਮਾਂ-ਬਾਪ ਸਾਰੀ ਉਮਰ ਲੋੜੀਦੇ ਨੇ, ਪਰ ਇਸ ਨਵੇਂ ਜੀਅ ਨੇ ਤਾਂ ਮੇਰਾ ਮਾਂ ਵਾਲਾ ਜ਼ਖਮ ਕਾਫੀ ਹੱਦ ਤੱਕ ਭਰ ਦਿੱਤਾ ਸੀ। ਮਾਂ ਯਾਦ ਤਾਂ ਆਉਂਦੀ, ਪਰ ਨਿੱਕੀ ਜਿਹੀ ਧੀ ਨੂੰ ਗਲ ਲਾ ਲੈਂਦੀ ਤੇ ਉਹ ਵੀ ਮੈਨੂੰ ਨਿੱਕੀਆਂ ਨਿੱਕੀਆਂ ਬਾਹਾਂ ਵਿੱਚ ਭਰ ਲੈਂਦੀ। ਅਰਦਾਸ ਕਰਦੀ ਹਾਂ ਕਿ ਮੇਰੀ ਧੀ ਦੀ ਕਿਸਮਤ ਮੇਰੇ ਵਰਗੀ ਨਾ ਹੋਵੇ। ਦੋਸਤੋ, ਇਹ ਸੀ ਸਾਡੀ ਅੱਜ ਦੀ ਕਹਾਣੀ। ਉਮੀਦ ਕਰਦੀ ਹਾਂ ਤੁਹਾਨੂੰ ਕਹਾਣੀ ਪਸੰਦ ਆਈ ਹੋਣੀ। ਜੇਕਰ ਚੰਗੀ ਲੱਗੀ ਤਾਂ ਕਹਾਣੀ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ। ਮਿਲਦੇ ਹਾਂ ਇੱਕ ਹੋਰ ਨਵੀਂ ਕਹਾਣੀ ਨਾਲ। ਤਦ ਤੱਕ ਆਪਣਾ ਤੇ ਆਪਣਿਆਂ ਦਾ ਧਿਆਨ ਰੱਖੋ ਜੀ। ਕਹਾਣੀ ਸੁਣਨ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਫਿਰ ਮਿਲਾਂਗੇ, ਰੱਬ ਰਾਖਾ।